ਜੀ ਨੁਕਸਾਨ ਕਿੰਨਾ ਕੁ ਜ਼ਿਆਦਾ?
ਨੁਕਸਾਨ ਪੂਰਾ ਹੀ ਹੈ ਜੀ, ਸੌ ਪਰਸੈਂਟ ਹੀ ਨੁਕਸਾਨ ਹੈ, ਛੱਡਿਆ ਹੀ ਕੁਛ ਨਹੀਂ, ਥੱਲੇ ਕਰ ਗਈ ਸਾਰੀ ਬਾਈ ਯਾਰ।
ਆ ਖਤਮ ਹੈ, ਬਿਲਕੁਲ ਖਤਮ ਹੈ, ਕੁਝ ਵੀ ਨਹੀਂ। ਤੁਹਾਡੀ
ਸਬਜ਼ੀ ਹੈਗੀ ਹੈ ਜੀ ਪੰਦਰਾਂ ਸੋਲਾਂ ਕਿੱਲੇ ਜੀ।
ਆਪਦੀ ਜ਼ਮੀਨ ਆ ਜਾਂ ਠੇਕੇ ਤੇ ਆ?
ਠੇਕੇ ਤੇ ਲਈ ਹੈ ਬਾਈ ਹੁਣਾਂ ਦਾ, ਭਰਾਵਾਂ ਨਾਲ ਹੀ ਲਈ ਹੈ, ਇਹਨਾਂ ਦੇ ਨਾਲ ਹੀ ਹੈ ਵਿਚਾਰਿਆਂ ਦੀ।
ਹੂੰ
ਤੇਰਾਂ ਚੌਦਾਂ ਕਿੱਲੇ ਹੈ, ਕੁਛ ਉਧਰ ਵਾਹਣ ਜਮਾਂ ਖਤਮ ਹੀ ਕਰਤਾ ਜੀ ਸਾਡਾ ਤਾਂ।
ਜੀ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੋ ਕੁਦਰਤ ਨੇ ਕਿਸਾਨ ਦਾ ਨੁਕਸਾਨ ਕੀਤਾ, ਪਰ ਅਸੀਂ ਪਿਛਲੇ ਸਮੇਂ ਦੇਖਿਆ ਸਰਕਾਰਾਂ ਦੇ ਬਿਆਨ ਹੀ ਰਹਿ ਜਾਂਦੇ ਆ ਜੀ, ਜ਼ਿਮੀਂਦਾਰ ਤੱਕ ਉਹ ਜਿਹੜਾ ਮੁਆਵਜ਼ਾ ਪਹੁੰਚਦਾ ਨਹੀਂ।
ਹੂੰ ਹੂੰ ਹੂੰ
ਨੁਕਸਾਨ ਜੀ ਸੌ ਪਰਸੈਂਟ ਆ।
ਹੂੰ
ਮੂੰਗੀ ਮੱਕੀ ਕੁਛ ਨਹੀਂ ਛੱਡਿਆ, ਕਣਕ ਦਾ ਜਮਾਂ ਤਬਾਹ ਕਰਤੀਆਂ, ਛਿੱਟਾਂ 'ਚੋਂ ਦਾਣੇ ਕੱਢ ਕੇ ਥੱਲੇ ਸੱਟ ਤੇ, ਕੁਛ ਨਹੀਂ ਰਿਹਾ ਜੀ, ਇਕੱਲੇ ਡੰਡੇ ਰਹਿ ਗਏ ਵਾ, ਇਕੱਲੀ ਤੂੜੀ ਪੱਲੇ ਆ ਜੱਟਾਂ ਦੇ, ਹੋਰ ਕੁਛ ਨਹੀਂ।
ਨੁਕਸਾਨ ਤਾਂ ਜੀ ਬਹੁਤ ਹੋ ਗਿਆ, ਸੌ ਪਰਸੈਂਟ ਹੀ ਹੋ ਗਿਆ ਜੀ।
ਸਾਡਾ ਵੀ ਕਣਕ ਦਾ ਫੁੱਲ ਨੁਕਸਾਨ ਹੋਇਆ ਜੀ, ਮੂੰਗੀ ਬੀਜੀ ਸੀਗੀ, ਪੰਜ ਏਕੜ ਮੂੰਗੀ ਤਬਾਹ ਹੋ ਗਈ ਜੀ।
ਕਣਕਾਂ ਦੀਆਂ ਬੱਲੀਆਂ ਝਾੜਤੀਆਂ ਸਾਰੀਆਂ।
ਸਾਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ।
ਸਰਕਾਰ ਨੂੰ ਚਾਹੀਦਾ ਮੁਆਵਜ਼ਾ ਦੇਣਾ ਚਾਹੀਦਾ ਜੀ।
ਪਾਈ ਬੁਰਕੀ ਵੀ ਮੂੰਹ ਚੋਂ ਕੱਢ ਲੈਂਦਾ, ਬਿਨਾਂ ਹੁਕਮ ਤੋਂ ਅੰਦਰ ਨਾ ਜਾਏ ਰੋਟੀ। ਇਹ ਕਿਸੇ ਸ਼ਾਇਰ ਦੇ ਬਚਨ ਨੇ, ਕਿਸੇ ਸ਼ਾਇਰ ਨੇ ਲਿਖਿਆ ਸੀ ਇਹ ਚੀਜ਼ ਕਿ ਜਦੋਂ ਪਰਮਾਤਮਾ ਦਾ ਹੁਕਮ ਨਾ ਹੋਵੇ ਰੋਟੀ ਖਾਣ ਦਾ, ਪਰਮਾਤਮਾ ਦਾ ਹੁਕਮ ਨਾ ਹੋਵੇ ਢੋਲਾਂ ਦੇ ਵਿੱਚ ਦਾਣੇ ਪਾਉਣ ਦਾ, ਤਾਂ ਉਹ ਪਰਮਾਤਮਾ ਤੁਹਾਡੇ ਹੱਥਾਂ 'ਚੋਂ ਖੋਹ ਕੇ ਲੈ ਜਾਂਦਾ ਗਾ। On punjab ਟੀਵੀ ਦੇਖ ਰਹੇ ਹੋ ਤੁਸੀਂ, ਮੈਂ Ranjit Singh Jangiana ਤੁਹਾਡਾ ਸਵਾਗਤ ਕਰਦਾ। ਤਾਂ Punjab ਦੇ ਵਿੱਚ ਹਾੜੀ ਦੀ ਫਸਲ ਆ ਜਿਹੜੀ ਪੱਕ ਕੇ ਤਿਆਰ ਆ, ਵਾਢੀ ਸ਼ੁਰੂ ਹੋਈ ਆ, ਪਰ ਕੱਲ੍ਹ ਜਿਹੜਾ ਤਬਾਹੀ ਦਾ ਮੰਜ਼ਰ ਸੀ ਉਹਨੇ ਤਹਿਸ ਨਹਿਸ ਕਰਕੇ ਰੱਖਤਾ। ਅੱਧਾ Punjab ਇਸ ਤਬਾਹੀ ਦੀ ਗਵਾਹੀ ਬਣਿਆ। ਕੱਲ੍ਹ ਲਗਭਗ ਦੁਪਹਿਰ ਢਾਈ ਤਿੰਨ ਵਜੇ ਇੱਕ ਐਸਾ ਤੂਫਾਨ ਚੜ੍ਹਿਆ, ਐਸੀ ਬੱਦਲਬਾਈ ਉੱਠੀ ਜਿਹਨੇ ਅੱਧੇ Punjab ਨੂੰ ਤਬਾਹ ਕਰਕੇ ਰੱਖ ਦਿੱਤਾ। ਤਾਂ ਗੜੇਮਾਰੀ ਹੋਈ ਆ, ਮੋਗੇ ਜ਼ਿਲ੍ਹੇ ਦੇ ਵਿੱਚ ਖੜ੍ਹੇ ਆ, ਤਬਾਹੀ ਦਾ ਮੰਜ਼ਰ ਤੁਹਾਨੂੰ ਦਿਖਾ ਦਿੰਨੇ ਆ। ਤੁਸੀਂ ਮੇਰੇ ਨਾਲ ਦੇਖ ਵੀ ਸਕਦੇ ਹੋ, ਕਣਕ ਦੇ ਖੇਤ ਦੇ ਵਿੱਚ ਖੜ੍ਹੇ ਆ ਜਿੱਥੇ ਬੱਲੀਆਂ ਨੂੰ ਤੋੜ ਕੇ ਥੱਲੇ ਸੁੱਟ ਦਿੱਤਾ, ਦਾਣੇ ਬੱਲੀਆਂ ਚੋਂ ਕੱਢ ਕੇ ਥੱਲੇ ਸੁੱਟ ਦਿੱਤੇ, ਜਿਹੜੇ ਦਾਣੇ ਚਾਰ ਪੈਸੇ ਦੇਣ ਵਾਲੇ ਸੀ, ਜਿਹੜੇ ਦਾਣੇ ਸਾਡੇ ਢੋਲਾਂ 'ਚ ਪੈਣੇ ਸੀ, ਜਿਹੜੇ ਦਾਣੇ ਸਾਡੇ ਬੱਚਿਆਂ ਦੇ ਮੂੰਹ 'ਚ ਪੈਣੇ ਸੀ, ਉਹ ਦਾਣੇ ਪਰਮਾਤਮਾ ਨੇ ਉਹ ਹੁਕਮ ਨਹੀਂ ਹੋਇਆ ਸਾਡੇ ਮੂੰਹ 'ਚ ਜਾਣ ਦਾ, ਉਹ ਹੁਕਮ ਨਹੀਂ ਹੋਇਆ ਸਾਡੇ ਢੋਲਾਂ 'ਚ ਜਾਣ ਦਾ, ਉਹ ਹੁਕਮ ਨਹੀਂ ਹੋਇਆ ਸਾਨੂੰ ਇਹ ਚੀਜ਼ ਨੂੰ ਮੰਡੀਆਂ 'ਚ ਲਿਆ ਕੇ ਵੇਚਣ ਦਾ। ਤਾਂ ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ, ਕਿਉਂਕਿ ਤਬਾਹੀ ਹੈ ਜਿਹੜੀ ਇਹ ਸਾਡੇ ਕੋਲ ਵੀ ਐਸੇ ਬੋਲ ਨਹੀਂ ਹੈ ਜਿਹਨੂੰ ਅਸੀਂ ਬਿਆਨ ਕਰਕੇ ਤੁਹਾਡੇ ਸਾਹਮਣੇ ਦਿਖਾ ਦਈਏ, ਪਰ ਇਹ ਦਰਦ ਹੈ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਸੁਣਾਉਣ ਦੀ ਕੋਸ਼ਿਸ਼ ਕਰਾਂਗੇ। ਨੁਕਸਾਨ ਇੰਨਾ ਜ਼ਿਆਦਾ ਜਿਹਦੀ ਭਰਪਾਈ ਸ਼ਾਇਦ ਨਹੀਂ ਹੋ ਸਕਦੀ, ਪਰ ਮੈਂ, ਤੁਸੀਂ, ਆਪਾਂ ਸਾਰੇ ਰਲ ਕੇ ਕਰ ਸਕਦੇ ਹਾਂ। ਜੋ ਕਰ ਸਕਦਾ ਉਹ ਅੱਗੇ ਆਵੇ, ਜੋ ਨਹੀਂ ਕਰ ਸਕਦਾ ਇਹ ਚੀਜ਼ ਨੂੰ ਸ਼ੇਅਰ ਕਰਕੇ ਉਹਨਾਂ ਤੱਕ ਪਹੁੰਚਾਵੇ ਜੋ ਕਰ ਸਕਦੇ ਨੇ। ਸਾਡੇ ਨਾਲ ਪਿੰਡ ਵਾਸੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤਾਂ ਬਾਈ ਜੀ ਸਾਡੇ ਨਾਲ ਮੌਜੂਦ ਆ। ਅਸੀਂ ਇਹ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਦੋਂ ਇਹਨਾਂ ਨਾਲ ਗੱਲਬਾਤ ਕਰ ਰਹੇ ਸੀਗੇ ਤਾਂ ਇਹ ਬਾਈ ਬਾਈ ਨਾਂ ਦੱਸੋ ਪਹਿਲਾਂ ਤਾਂ ਆਪਣਾ, ਤੁਹਾਡਾ ਨਾਮ ਕੀ ਹੈ?
ਜਗਜੀਤ ਸਿੰਘ ਆ ਜੀ, ਜੱਗਾ ਕਹਿੰਦੇ ਆ ਜੀ।
ਜਗਜੀਤ ਸਿੰਘ।
ਹਾਂਜੀ।
ਤਾਂ ਬਾਈ ਜਗਜੀਤ ਸਿੰਘ ਸਾਨੂੰ ਇਹ ਦੱਸ ਰਹੇ ਸੀ, ਕਹਿੰਦੇ ਵੀ ਬਾਈ ਕੋਲ ਚਾਰ ਏਕੜ ਪੈਲੀ ਆ ਤੇ ਪਰ ਆਪਣੇ ਗੁਜ਼ਾਰੇ ਬਸਰ ਦੇ ਲਈ, ਆਪਣੀ ਕਬੀਲਦਾਰੀ ਦੇ ਲਈ, ਆਪਣੇ ਘਰ ਪਰਿਵਾਰ ਦੇ ਲਈ ਬਾਈ ਨੇ ਡੇਢ ਸੌ ਏਕੜ ਆ ਜਿਹੜੀ ਠੇਕੇ ਤੇ ਲਈ ਸੀ। ਹੁਣ ਇਹਨੂੰ ਕਹੀ ਐ ਨਾ ਕਹਿ ਦਿਓ ਅੱਡੀਆਂ ਚੱਕ ਕੇ ਫਾਹਾ ਕਿਉਂ ਲਿਆ, ਕਿਉਂਕਿ ਕਮਾਈ ਕਰਨੀ ਕੋਈ ਮਾੜੀ ਨਹੀਂ ਹੁੰਦੀ, ਕਿਰਤ ਕਰਨੀ ਕੋਈ ਮਾੜੀ ਨਹੀਂ ਹੁੰਦੀ, ਤਰੱਕੀ ਕਰਨੀ ਕੋਈ ਮਾੜੀ ਨਹੀਂ ਹੁੰਦੀ। ਤੇ ਜੇ ਮਾੜਾ ਹੁੰਦਾ ਤਾਂ ਬਾਈ ਇਹ ਕਦਮ ਕਦੇ ਨਾ ਚੁੱਕਦਾ, ਕਿਉਂਕਿ ਡੇਢ ਸੌ ਏਕੜ ਠੇਕੇ ਤੇ ਲਈ ਆ, ਠੇਕਾ ਤੁਹਾਨੂੰ ਪਤਾ ਕਿੰਨਾ ਜ਼ਿਆਦਾ ਆ। ਬਾਈ ਨਾਲ ਗੱਲਬਾਤ ਕਰਦੇ। ਬਾਈ ਜੀ, ਨੁਕਸਾਨ ਕਿੰਨਾ ਕੁ ਜ਼ਿਆਦਾ?
ਨੁਕਸਾਨ ਪੂਰਾ ਹੀ ਹੈ ਜੀ, ਸੌ ਪਰਸੈਂਟ ਹੀ ਨੁਕਸਾਨ ਹੈ, ਛੱਡਿਆ ਹੀ ਕੁਛ ਨਹੀਂ, ਥੱਲੇ ਕਰ ਗਈ ਸਾਰੀ ਬਾਈ ਯਾਰ।
ਆ ਤੁਸੀਂ ਬੱਲੀਆਂ ਫੜੀਆਂ ਸਾਹਮਣੇ, ਇੱਕ ਵਾਰ ਦਿਖਾ ਦਿਓ।
ਹਾਂ, ਬੱਲੀਆਂ ਜਿਹੜੀਆਂ
ਆ ਨਾ ਦਰਸ਼ਕ ਵੀਰੋ, ਜਿਹੜੇ ਆ ਦੇਖ ਰਹੇ ਹੋ ਨਾ ਤੁਸੀਂ, ਇਹ ਮੁੰਜਰਾਂ ਦੇ ਉਹ ਹਿੱਸੇ ਨੇ ਜਿਨ੍ਹਾਂ ਦੇ ਉੱਪਰ ਬੱਲੀ ਮੁੰਜਰ ਸੀ ਤੇ ਪਰ ਇਸ ਟਾਈਮ ਤੇ ਨਹੀਂ ਹੈ। ਭੰਨ ਕੇ ਦੂਰੀ ਕਰਤੀ, ਜਿਹੜੀਆਂ ਤੁਹਾਨੂੰ ਦਿਸ ਰਹੀਆਂ ਇਹਨਾਂ ਦੇ ਵਿੱਚ ਕੁਝ ਵੀ ਨਹੀਂ ਹੈ, ਖਤਮ ਹੈ, ਬਿਲਕੁਲ ਖਤਮ ਹੈ, ਕੁਝ ਵੀ ਨਹੀਂ।
ਦਾਣਾ ਹੈ ਜੀ।
ਲਗਭਗ ਸੌ ਪਰਸੈਂਟ ਨੁਕਸਾਨ ਆ ਜਿਹੜਾ ਇਸ ਏਰੀਏ ਦਾ ਹੋਇਆ। ਮੋਗੇ ਜ਼ਿਲ੍ਹੇ ਦੇ ਵਿੱਚ ਖੜੇ ਆ, ਪਿੰਡ ਆ ਬੁੱਟਰ, ਬੁੱਟਰ ਕਲਾਂ। ਤਾਂ ਨੁਕਸਾਨ ਆ ਬਾਈ ਜੀ, ਕਿੰਨਾ ਜ਼ਮੀਨ ਤੁਹਾਡੇ ਕੋਲ ਠੇਕੇ ਤੇ ਹੈ ਤੇ ਕਿੰਨੀ ਆਪਦੀ ਹੈ? ਤੁਸੀਂ ਆਪਦੀ ਜ਼ੁਬਾਨੀ ਦੱਸਣ ਦੀ ਖੇਚਲ ਕਰਿਓ।
ਚਾਰ ਕਿੱਲੇ ਜ਼ਮੀਨ ਆਪਦੀ ਮਾਲਕੀ, ਬਾਕੀ ਇੱਕ ਸੌ ਛਿਆਲੀ ਕਿੱਲੇ ਠੇਕੇ ਤੇ।
ਹੂੰ ਇੱਕ ਸੌ ਛਿਆਲੀ ਕਿੱਲੇ, ਲਗਭਗ ਸਾਰਾ ਡੇਢ ਸੌ ਏਕੜ।
ਡੇਢ ਸੌ ਏਕੜ ਸੀਗਾ ਜੀ।
ਤਾਂ ਠੇਕਾ ਸਾਰਾ ਦਿੱਤਾ ਗਿਆ, ਤਾਂ ਨੁਕਸਾਨ ਬਹੁਤ ਜ਼ਿਆਦਾ ਆ।
ਹਾਂ, ਠੇਕਾ ਦਿੱਤਾ ਗਿਆ ਜੀ। ਹਾਂਜੀ
ਨੁਕਸਾਨ ਦਾ ਸ਼ਾਇਦ ਦੇਖ ਕੇ ਸਾਡੇ ਵੀ ਅੱਖਾਂ 'ਚ ਪਾਣੀ ਆ ਵੀ ਇੰਨਾ ਜ਼ਿਆਦਾ ਨੁਕਸਾਨ ਆ ਜਿਹੜਾ ਹੁਣ ਭਰਪਾਈ ਹੋਣੀ ਮੁਸ਼ਕਲ ਆ।
ਹਾਂਜੀ।
ਕੀ ਕਹਿਣਾ ਚਾਹੋਗੇ, ਮੰਗ ਕੀ ਆ ਸਰਕਾਰਾਂ ਤੋਂ?
ਮੰਗ ਤਾਂ ਇਹੀ ਆ ਜੀ, ਸਾਡੀ ਨੁਕਸਾਨ ਦੀ ਪੂਰਤੀ ਹੋ ਜੇ, ਕੋਈ ਕਿਸੇ ਚ ਰਹਿਮਦਿਲ ਹੋਵੇ ਤਾਂ
ਹੂੰ ਹੂੰ
ਬਸ ਆਹੀ ਕਹਿ ਸਕਦੇ ਜੀ।
ਹੂੰ ਤਾਂ ਬਾਈ ਜੀ, ਨੁਕਸਾਨ ਕਿੰਨਾ ਕੁ ਦੱਸਣ ਦੀ ਖੇਚਲ ਜ਼ਰੂਰ ਕਰਿਓ ਤੁਸੀਂ ਜਰਾ।
ਨੁਕਸਾਨ ਜੀ ਸੌ ਪਰਸੈਂਟ ਆ।
ਹੂੰ
ਮੂੰਗੀ ਮੱਕੀ ਕੁਛ ਨਹੀਂ ਛੱਡਿਆ, ਕਣਕ ਦਾ ਜਮਾਂ ਤਬਾਹ ਕਰਤੀਆਂ, ਛਿੱਟਾਂ 'ਚੋਂ ਦਾਣੇ ਕੱਢ ਕੇ ਥੱਲੇ ਸੱਟ ਤੇ, ਕੁਛ ਨਹੀਂ ਰਿਹਾ ਜੀ, ਇਕੱਲੇ ਡੰਡੇ ਰਹਿ ਗਏ ਬਸ, ਇਕੱਲੀ ਤੂੜੀ ਪੱਲੇ ਆ ਜੱਟਾਂ ਦੇ, ਹੋਰ ਕੁਛ ਨਹੀਂ।
ਹੂੰ
ਸਭ
ਤੂੜੀ ਦਾ ਰੇਟ ਵੀ ਇਸ ਵਾਰ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਜ਼ਿਆਦਾ ਮੰਦਾ ਹੀ ਹੋ ਗਿਆ ਇਸ ਵਾਰ।
ਮੈਂ ਕਹੀ ਕੋਈ ਪੁੱਛਦਾ ਨਹੀਂ, ਤੂੜੀ ਤਾਂ ਜਮਾਂ ਹੀ ਡਾਊਨ ਵੱਜ ਗਈ, ਦੋ ਸੌ ਨੂੰ ਕੁਇੰਟਲ ਕਹਿੰਦੇ ਆ, ਕੁਛ ਵੀ ਨਹੀਂ ਕਰਦੀ। ਉਵੇਂ ਪਿਛਲੇ ਸਾਲ ਵਾਲੀ ਤੂੜੀ ਉਵੇਂ ਪਈ ਆ, ਸਭ ਕੁਛ ਉਵੇਂ ਪਿਆ, ਕੁਛ ਨਹੀਂ ਸਾਨੂੰ ਬਚਿਆ ਗਾ।
ਹੂੰ ਹੂੰ
ਸਾਡਾ ਫੁੱਲ ਸੌ ਪਰਸੈਂਟ ਨੁਕਸਾਨ ਹੋਇਆ, ਜਿਹਨੇ ਕਿ ਵੱਧ ਤੋਂ ਵੱਧ ਸਰਕਾਰ ਨੂੰ ਚਾਹੀਦਾ ਵੀ ਸਾਨੂੰ ਮੁਆਵਜ਼ਾ ਦੇਵੇ।
ਹੂੰ ਕੋਈ ਅਧਿਕਾਰੀ ਨੇ ਸਵੇਰ ਤੱਕ ਦੇ ਨੇ ਜਾਂ ਹੁਣ ਤੱਕ ਦੇ ਨੇ, ਜਦੋਂ ਆਪਾਂ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ, ਅੱਜ ਤਰੀਕ ਆ ਵੀਹ ਤੇ ਟਾਈਮ ਲਗਭਗ ਹੋ ਚੁੱਕਿਆ ਗਾ ਦੁਪਹਿਰ ਦੇ ਇੱਕ ਵੱਜ ਚੁੱਕੇ, ਲਗਭਗ ਦੁਪਹਿਰ ਦੇ ਬਾਰਾਂ ਵੱਜ ਚੁੱਕੇ ਆ, ਹੁਣ ਤੱਕ ਕੋਈ ਅਧਿਕਾਰੀ ਤੁਹਾਡੇ ਕੋਲ ਪਹੁੰਚਿਆ? ਕੋਈ ਨਹੀਂ।
ਨਹੀਂ, ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਇਆ, ਬਸ ਤੁਸੀਂ ਆਏ ਆ, ਹੋਰ ਕੋਈ ਸਾਡੇ ਕੋਲ ਅਧਿਕਾਰੀ ਨਾ ਸਰਕਾਰ ਵੱਲੋਂ ਨਾ ਹੋਰ ਕੋਈ ਕੁਛ ਕੋਈ ਨਹੀਂ ਆਏਗਾ।
ਸਾਡਾ ਫਰਜ਼ ਹੈ ਕਿਉਂਕਿ ਅਸੀਂ ਦਿਖਾਉਣਾ, ਕਿਉਂਕਿ ਸਾਡਾ ਫਰਜ਼ ਇਹ ਬਣਦਾ, ਕਿਉਂਕਿ ਫੀਲਡ ਦੀ ਰਿਪੋਰਟ ਆ ਜਿਹੜੀ ਅਸੀਂ ਲੋਕਾਂ ਤੱਕ ਦਿਖਾਈਏ, ਸਰਕਾਰਾਂ ਤੱਕ ਪਹੁੰਚਾਈਏ, ਅਸੀਂ ਆਪਦਾ ਫਰਜ਼ ਨਿਭਾਵਾਂਗੇ। ਪਰ ਕੀ ਤੁਹਾਨੂੰ ਲੱਗਦਾ ਵੀ ਸਰਕਾਰਾਂ ਦੇ ਅਧਿਕਾਰੀਆਂ ਜਿਹੜੇ ਹੁਣ ਤੱਕ ਪਹੁੰਚ ਜਾਣਾ ਚਾਹੀਦਾ, ਕਿਉਂਕਿ ਨੁਕਸਾਨ ਹੱਦ ਤੋਂ ਜ਼ਿਆਦਾ ਹੈ?
ਹਾਂਜੀ, ਆਉਣਾ ਚਾਹੀਦਾ ਉਹਨਾਂ ਨੂੰ, ਜਿਹੜੇ ਹਿਸਾਬ ਨਾਲ ਨੁਕਸਾਨ ਹੋਇਆ ਸਾਰਾ ਕੁਛ ਵੇਖਣਾ ਚਾਹੀਦਾ, ਸਰਕਾਰ ਨੂੰ ਚਾਹੀਦਾ ਆ ਕੇ ਵੇਖਣ, ਸਰਕਾਰੀ ਅਧਿਕਾਰੀ ਆਉਣ, ਆ ਕੇ ਪਤਾ ਲੱਗੇ ਵੀ ਸਾਡੇ ਨੁਕਸਾਨ ਕਿੰਨਾ ਹੋਇਆ, ਆਪਦਾ ਕਰਨ ਵੀ ਮੁ- ਮੁਆਵਜ਼ਾ ਦੇਣ, ਸਾਰਾ ਕੁਝ ਵੇਖਣ, ਚੈੱਕ ਕਰਨ, ਉਸ ਹਿਸਾਬ ਨਾਲ ਜਿਹਦਾ ਜਿਹਦਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਦੇਣ।
ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੈਗੀ?
ਹੈਗੀ ਸੱਠ ਸਾਲ ਦੀ ਜੀ।
ਸੱਠ ਸਾਲ ਦੀ। ਸੱਠ ਸਾਲ ਤੋਂ ਪਹਿਲਾਂ ਇਦਾਂ ਦਾ ਮੰਜ਼ਰ ਕਿਤੇ ਦੇਖਿਆ?
ਨਹੀਂ, ਅਸੀਂ ਇੰਨਾ ਨੁਕਸਾਨ ਨਹੀਂ ਕਦੇ ਦੇਖਿਆ ਸੀਗਾ। ਆਹ ਪਹਿਲੀ ਵਾਰ ਜ਼ਿੰਦਗੀ 'ਚ ਇੰਨਾ ਨੁਕਸਾਨ। ਮਾੜੇ ਮੋਟੇ ਤਾਂ ਗੜੇ ਪੈ ਜਾਂਦੇ ਸੀ ਕਿਤੇ, ਹਨੇਰੀ ਆ ਗਈ, ਤੂਫਾਨ ਆ ਗਿਆ, ਫਸਲਾਂ ਡਿੱਗ ਪਈਆਂ, ਤਬਾਹ, ਇੰਨੀ ਤਬਾਹ ਨਹੀਂ ਹੋਈ ਸੀ। ਐਤਕੀ ਤਾਂ ਜਾਣੀ ਨੱਬੇ ਪਰਸੈਂਟ ਨੁਕਸਾਨ ਨੁਕਸਾਨ ਹੈ।
ਹੂੰ।
ਇਹਦਾ ਕੋਈ ਬਚਣ ਵਾਲੀ ਕੰਮ ਹੈ ਨਹੀਂ ਗਾ ਇਹ 'ਚ।
ਜਦੋਂ ਇਹ ਝੱਖੜ ਝੱਲ ਕੇ ਆਇਆ ਸੀ, ਉਦੋਂ ਦਿਮਾਗ ਤੇ ਕੋਈ ਗੱਲ ਚੱਲ ਰਹੀ ਸੀਗੀ?
ਦਿਮਾਗ 'ਤੇ ਡਰ ਤਾਂ ਪੂਰੇ ਲੱਗਦਾ, ਇੰਨਾ ਤੂਫਾਨ ਆ ਗਿਆ, ਇੰਨੇ ਦਰਖਤ ਭੰਨੇ ਸੜਕਾਂ 'ਤੇ, ਅਤੇ ਭੁਚਾਲ ਤਾਂ ਮਾੜਾ ਮਾੜਾ ਸਮਾਂ ਆਉਣਾ ਸੀ ਜਦੋਂ ਆਹ ਗੱਲ ਬਣੀ ਹੈ।
ਮੰਗ ਕੀ ਕਰਦੇ ਹੋ ਸਰਕਾਰਾਂ ਤੋਂ?
ਮੰਗ ਅਸੀਂ ਕਹਿੰਦੇ ਸਾਨੂੰ ਮੁਆਵਜ਼ਾ ਵੱਧ ਤੋਂ ਵੱਧ ਮਿਲਣਾ ਚਾਹੀਦਾ। ਸਰਕਾਰ ਨੂੰ ਆ ਕੇ ਮੌਕਾ ਵੇਖਣਾ ਚਾਹੀਦਾ, ਗਰਦੌਰੀਆਂ ਕਰਨੀਆਂ ਚਾਹੀਦੀਆਂ, ਪਤਾ ਲੱਗ ਜਾਵੇ ਵੀ ਕਿੰਨਾ ਨੁਕਸਾਨ ਆ, ਜਿਹਦਾ ਨੁਕਸਾਨ ਉਹਨੂੰ ਦਿੱਤਾ ਜਾਵੇ।
ਬਾਪੂ ਜੀ, ਵੋਟਾਂ ਦਾ ਵੀ ਟਾਈਮ ਆ, ਵੋਟਾਂ ਸਿਰ ਤੇ ਆ, ਤੇ ਤੁਹਾਡੇ ਕੋਲ ਲੀਡਰ ਵੀ ਪਹੁੰਚ ਕਰਨੇ, ਕੋਈ ਰੱਖੋਗੇ ਉਹਨਾਂ ਸਾਹਮਣੇ ਕੋਈ ਮੰਗ ਆਪਣੀ?
ਹਾਂਜੀ ਹਾਂਜੀ। ਹਾਂ, ਮੰਗ ਤਾਂ ਰੱਖਾਂਗੇ ਵੀ ਸਾਡਾ ਨੁਕਸਾਨ ਹੋਇਆ, ਸਾਨੂੰ ਮੁਆਵਜ਼ਾ ਦਿੱਤਾ ਜਾਵੇ ਇਹਦਾ, ਜਿੰਨਾ ਨੁਕਸਾਨ ਵੱਧ ਤੋਂ ਵੱਧ ਹੋਇਆ, ਜ਼ਿਮੀਂਦਾਰ ਸੌਖਾ ਹੋ ਜੂ ਉਹਦੇ ਨਾਲ।
ਸਰਕਾਰ ਵੱਲੋਂ ਐਲਾਨ ਹੋ ਗਿਆ ਹੈ, ਭਗਵੰਤ ਮਾਨ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਐਲਾਨ ਕਰ ਕਿਹਾ ਗਿਆ ਹੈਗਾ ਕਿ ਸਮੀਖਿਆ ਹੋਏਗੀ, ਭਰਪਾਈ ਹੋਏਗੀ, ਜਿੰਨਾ ਨੁਕਸਾਨ ਹੋਇਆ ਕੁਦਰਤ ਦਾ ਕਹਿਰ ਹੈ, ਉਹਦੇ ਅੱਗੇ ਜ਼ੋਰ ਕਿਸੇ ਦਾ ਨਹੀਂ, ਪਰ ਸਰਕਾਰ ਵੱਲੋਂ ਜਿੰਨੀ ਹੋ ਸਕਦੀ ਹੈ ਭਰਪਾਈ ਕੀਤੀ ਜਾਏਗੀ।
ਹਾਂਜੀ ਹਾਂਜੀ ਹਾਂਜੀ।
ਸੰਤੁਸ਼ਟੀ ਇਸ ਬਿਆਨ ਦੇ ਨਾਲ?
ਆਹੋ, ਜੇ ਸਾਡਾ ਆ ਕੇ ਸਾਡੇ ਨਾਲ ਗੱਲਬਾਤ ਕਰਨਗੇ, ਸਾਨੂੰ ਦੱਸਣਗੇ ਵੀ ਤੁਹਾਨੂੰ ਆਹ ਮੌਕਾ ਮੁਆਵਜ਼ਾ ਦੇਵਾਂਗੇ, ਠੀਕ ਹੈ, ਸਾਡੀ ਗੱਲ ਹੋਣੀ ਚਾਹੀਦੀ ਹੈ, ਵਧੀਆ ਗੱਲ ਹੈ, ਸਾਨੂੰ ਮਿਲਣਾ ਚਾਹੀਦਾ।
ਤੁਸੀਂ ਕੁਝ ਕਹਿ ਰਹੇ ਸੀ, ਕੀ ਕਹਿ ਰਹੇ ਸੀ, ਮੈਨੂੰ ਦੱਸਣ ਦੀ ਜ਼ਰੂਰ ਖੇਚਲ ਕਰਿਓ।
ਦੇਖੋ ਜੀ, ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੋ ਕੁਦਰਤ ਨੇ ਕਿਸਾਨ ਦਾ ਨੁਕਸਾਨ ਕੀਤਾ, ਪਰ ਅਸੀਂ ਪਿਛਲੇ ਸਮੇਂ ਦੇਖਿਆ ਸਰਕਾਰਾਂ ਦੇ ਬਿਆਨ ਹੀ ਰਹਿ ਜਾਂਦੇ ਆ ਜੀ, ਜ਼ਿਮੀਂਦਾਰ ਤੱਕ ਉਹ ਜਿਹੜਾ ਮੁਆਵਜ਼ਾ ਪਹੁੰਚਦਾ ਨਹੀਂ।
ਹੂੰ।
ਇਸ ਕਰਕੇ ਅਸੀਂ ਦੁਬਾਰਾ ਫਿਰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਗਿਰਦਾਵਰੀਆਂ ਕਰਕੇ ਜਿੰਨਾ ਕਿਸੇ ਦਾ ਨੁਕਸਾਨ ਹੋਇਆ ਭਰਪਾਈ ਕੀਤੀ ਜਾਵੇ ਤੇ ਚਲੋ ਕਿਸਾਨ ਆਪਦਾ ਸਹਿਕਦਾ ਹੋ ਜੇ, ਅੱਗੇ ਚੱਲਦਾ ਹੋ ਜੇ, ਅੱਗੇ ਫਸਲ ਫਸਲ ਬੀਜਣ ਜੋਗਾ ਹੋ ਜਾਊਗਾ। ਇਹੀ ਅਸੀਂ ਕਹਿਣਾ ਚਾਹੁੰਦੇ ਹਾਂ।
ਤੁਹਾਡਾ ਨੁਕਸਾਨ ਤੁਸੀਂ ਮੈਨੂੰ ਦੱਸ ਰਹੇ ਸੀ, ਤੇ ਇਹਨਾਂ ਦੀ ਬਾਈ ਜੀ, ਇਹਨਾਂ ਨੇ ਸਬਜ਼ੀ ਲਾਈ ਹੋਈ ਆ, ਸਬਜ਼ੀ ਦਾ ਕੰਮ ਕਰਦੇ ਨੇ। ਕਿੰਨੇ ਏਕੜ ਸਬਜ਼ੀ ਆ ਤੁਹਾਡੀ?
ਸਬਜ਼ੀ ਹੈਗੀ ਹੈ ਜੀ ਪੰਦਰਾਂ ਸੋਲਾਂ ਕਿੱਲੇ ਜੀ।
ਪੰਦਰਾਂ ਸੋਲਾਂ ਕਿੱਲੇ ਸਬਜ਼ੀ ਦਾ ਕੰਮ ਕਰਦੇ ਹੋ। ਆਪਦੀ ਜ਼ਮੀਨ ਆ ਜਾਂ ਠੇਕੇ ਤੇ ਆ?
ਠੇਕੇ 'ਤੇ ਲਈ ਹੈ ਬਾਈ ਹੁਣਾਂ ਨਾਲ, ਭਰਾਵਾਂ ਨਾਲ ਹੀ ਲਈ ਹੈ, ਇਹਨਾਂ ਦੇ ਨਾਲ ਹੀ ਹੈ ਵਿਚਾਰਿਆਂ ਦੀ।
ਹੂੰ।
ਇਹਨਾਂ ਨੇ ਇਹਨਾਂ ਕੋਲੋਂ ਠੇਕੇ 'ਤੇ ਮਿਲ ਜਾਂਦੀ ਹੈ ਜੀ, ਜਿਹੜਾ ਚੱਲਦਾ ਆਮ ਉਹੀ ਦੇ ਦਿੰਦੇ, ਹੋਰ ਕੀ ਆ, ਸਬਜ਼ੀ ਦਾ ਹੁੰਦਾ।
ਕੀ ਕੀ ਰੇਟ ਲਈ ਆ ਠੇਕੇ ਤੁਸੀਂ? ਹੂੰ, ਠੀਕ ਹੈ।
ਹਾਂ,
ਤਾਂ ਸਬਜ਼ੀ ਤੁਸੀਂ ਲਾਈ ਹੋਈ ਸੀ, ਕਿਹੜੀ ਕਿਹੜੀ ਸਬਜ਼ੀ ਤੇ ਨੁਕਸਾਨ ਤੁਹਾਡੀ ਸਬਜ਼ੀ ਦਾ ਕਿੰਨਾ ਹੋਇਆ?
ਬਾਹਲਾ ਹੀ ਹੋਇਆ ਵਾ, ਤੁਸੀਂ ਦੇਖ ਹੀ ਆਏ ਹੋ ਮੱਕੀ ਦਾ, ਬਾਈ ਦੀ ਮੱਕੀ ਖੜੀ ਸੀਗੀ ਉੱਥੇ, ਉਹਦੇ ਨਾਲ ਹੀ ਹੈ ਜੀ।
ਹੂੰ।
ਤੇਰਾਂ ਚੌਦਾਂ ਕਿੱਲੇ ਹੈ, ਕੁਛ ਉੱਧਰ ਵਾਹਣ ਜਮਾਂ ਖਤਮ ਹੀ ਕਰਤਾ ਜੀ ਸਾਡਾ ਤਾਂ।
ਬਿਲਕੁਲ ਸਬਜ਼ੀ ਖਤਮ ਹੈ।
ਖਤਮ ਹੈ ਜੀ ਜਮਾਂ ਜੀ।
ਹੂੰ।
ਹਾਂ।
ਤਾਂ ਬਾਈ ਜੀ, ਕੀ ਕਹਿਣਾ ਚਾਹੋਗੇ, ਤੁਹਾਡਾ ਕਿੰਨਾ ਨੁਕਸਾਨ ਹੋਇਆਗਾ?
ਸਾਡਾ ਵੀ ਕਣਕ ਦਾ ਫੁੱਲ ਨੁਕਸਾਨ ਹੋਇਆ ਜੀ, ਮੂੰਗੀ ਬੀਜੀ ਸੀਗੀ, ਪੰਜ ਏਕੜ ਮੂੰਗੀ ਤਬਾਹ ਹੋ ਗਈ ਜੀ।
ਹੂੰ। ਹੂੰ।
ਤੇ ਅਸੀਂ ਉਹੀ ਮੰਗ ਕਰ ਰਹੇ ਹਾਂ ਵੀ ਸਾਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ ਤੇ ਮਿਲਣਾ ਵੀ ਇਹ ਪੰਜ ਚਾਰ ਦੇ ਵਿੱਚ ਵੀ ਗਰਦੌਰੀਆਂ ਕਰਨੀਆਂ ਚਾਹੀਦੀਆਂ। ਇਹ ਉਹਨਾਂ ਦੇ ਹਫ਼ਤੇ ਦੇ ਵਿੱਚ ਵਿੱਚ ਕਣਕ ਵੱਢੀ ਜਾਣੀ ਜੀ ਹੁਣ ਜੀ, ਬਾਅਦ 'ਚੋਂ ਦਿਨ ਲੱਗਣ ਲੱਗ ਗਏ।
ਤਾਂ
ਜੇ ਹੁਣ ਗਰਦਾਰੀਆਂ ਹੋਣਗੀਆਂ ਤੇ ਸਾਨੂੰ ਮੁਆਵਜ਼ਾ ਮਿਲ ਜੂਗਾ, ਨਹੀਂ ਹਫ਼ਤੇ ਤੱਕ ਫਿਰ ਇਹ ਕਣਕ ਦਾ ਵੱਢਣੀ, ਜਿਹੜੇ ਸਾਡੇ ਦਾਣੇ ਹੈਗੇ ਚਾਰ ਹੱਥ 'ਚ ਤਾਂ ਆਉਣਗੇ ਜੀ ਉਹ। ਇਹੀ ਮੰਗ ਕਰਦੇ ਜੀ।
ਤਾਂ ਕੀ ਕਹਿਣਾ ਚਾਹੋਗੇ ਬਾਈ, ਕਿੰਨਾ ਕੁ ਨੁਕਸਾਨ ਹੋਇਆ, ਕੀ ਸਰਕਾਰਾਂ ਤੋਂ ਮੰਗ ਆ ਤੇ ਇਸ ਟਾਈਮ ਦੇ ਹਾਲਾਤ ਕੀ ਨੇ ਪਿੰਡ ਦੇ?
ਨੁਕਸਾਨ ਤਾਂ ਜੀ ਬਹੁਤ ਹੋ ਗਿਆ, ਸੌ ਪਰਸੈਂਟ ਹੀ ਹੋ ਗਿਆ ਜੀ।
ਹੂੰ
ਕਣਕਾਂ ਦੀਆਂ ਬੱਲੀਆਂ ਝਾੜਤੀਆਂ ਸਾਰੀਆਂ, ਵਿੱਚੋਂ ਖਾਲੀ ਵੀ ਕਰਤੀਆਂ ਕੋਈ ਬੱਲੀਆਂ।
ਹੂੰ
ਸਰਕਾਰ ਨੂੰ ਚਾਹੀਦਾ ਮੁਆਵਜ਼ਾ ਦੇਣਾ ਚਾਹੀਦਾ ਜੀ।
ਹੂੰ ਤਾਂ ਦਰਸ਼ਕ ਵੀਰੋ, ਇਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਸ਼ਾਇਦ ਦਿਲ ਤੇ ਲਾ ਕੇ ਦੇਖੀਏ, ਖੜੇ ਕਰਕੇ ਦੇਖੀਏ ਇਹਨਾਂ ਦੀ ਥਾਂ ਤੇ ਆਪਣੇ ਆਪ ਨੂੰ, ਕੋਸ਼ਿਸ਼ ਕਰੀਏ, ਸੋਚ ਕੇ ਦੇਖੀਏ ਆਪਣੇ ਆਪ ਨੂੰ ਇਹਨਾਂ ਦੀ ਜਗ੍ਹਾ ਤੇ ਖੜੇ ਕਰਕੇ ਹਾਲਾਤ ਕੀ ਹੋਣਗੇ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਉਣੀ ਆ। ਇਹ ਬਾਈ ਆਇਓ ਤੁਸੀਂ ਅੱਗੇ। ਇਹ ਬਾਈ ਦਾ ਇਹ ਬਾਣ ਜਿੱਥੇ ਆਪਾਂ ਖੜੇ ਆ ਨਾ, ਇਹ ਬਾਈ ਦਾ ਬਾਣ ਆ। ਮੈਂ ਕਿਉਂ ਸ਼ੁਰੂਆਤ ਦੇ ਵਿੱਚ ਇਹ ਗੱਲ ਕਹੀ ਸੀ, ਮੂੰਹ ਦੇ ਵਿੱਚੋਂ ਬੁਰਕੀ ਪਰਮਾਤਮਾ ਖੋਹ ਕੇ ਲੈ ਜਾਂਦਾ ਜਦੋਂ ਉਹਦਾ ਹੁਕਮ ਨਾ ਹੋਵੇ। ਬਾਈ ਨੇ ਸਾਈਡਾਂ ਤੋਂ ਘਾੜਾਂ ਜਿਹੜੀਆਂ ਮੋੜਤੀਆਂ ਸੀ ਕੱਲ। ਇਹ ਕੱਲ ਮੋੜੀਆਂ ਬਾਈ, ਕੱਲ ਇਹ ਘਾੜਾਂ ਜਿਹੜੀਆਂ ਇਹ ਮੋੜਤੀਆਂ ਸੀਗੀਆਂ ਬਾਈ ਨੇ ਕਿ ਕੱਲ ਨੂੰ ਮੇਰੇ ਬਾਣ 'ਚ ਮਸ਼ੀਨ ਚੱਲਣੀ ਆ। ਇਹ ਬਾਈ ਨੇ ਘਾੜਾਂ ਜਿਹੜੀਆਂ ਬਾਣ ਤੋਂ ਪਾਸੇ ਆਸੋਂ ਮੋੜਤੀਆਂ ਵੀ ਕੱਲ ਨੂੰ ਮੇਰੇ ਬਾਣ ਦੇ ਵਿੱਚ ਮਸ਼ੀਨ ਚੱਲਣੀ ਆ, ਤਾਂ ਕਰਕੇ ਜਿਹੜਾ ਸਾਈਡਾਂ ਤੋਂ ਮੈਂ ਜਿਹੜਾ ਆਪਾਂ ਆਮ ਕਿਸਾਨ ਵੀਰ ਵੱਢਦੇ ਆ ਕਣਕ ਸਾਈਡਾਂ ਤੋਂ, ਤਾਂ ਕਿ ਮਸ਼ੀਨ ਦੇ ਮਗਰ ਘੱਟ ਫਿਰਤ ਕਰਨੀ ਪਵੇ, ਕਿਉਂਕਿ ਇਕੱਲੇ ਇਕੱਲੇ ਕਿਸਾਨ ਆ, ਇੰਨੀ ਫਿਰਤ ਨਹੀਂ ਹੁੰਦੀ, ਲੇਬਰ ਮਹਿੰਗੀ ਪੈਂਦੀ ਆ। ਤਾਂ ਘਾੜਾਂ ਸਾਈਡਾਂ ਤੋਂ ਵੱਢਤੀਆਂ, ਪਰ ਪਰਮਾਤਮਾ ਨੇ ਦਾਣੇ ਵੱਢਣ ਦਾ ਹੁਕਮ ਨਹੀਂ ਦਿੱਤਾ। ਇਹ ਹੱਥ ਚੋਂ ਪਰਮਾਤਮਾ ਖੋਹ ਕੇ ਲੈ ਗਿਆ। ਉਹਦੇ ਹੁਕਮ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ, ਪੱਤਾ ਉਹਦੇ ਹੁਕਮ ਤੋਂ ਬਿਨਾਂ ਨਹੀਂ ਝੁੱਲਦਾ। ਪਰ ਉਲਾਂਭੇ ਉਸ ਦਾਤੇ ਨੂੰ ਹੈਗੇ ਆ, ਦਾਤਿਆ ਐਦਾਂ ਦਾ ਕਹਿਰ ਤੂੰ ਨਾ ਵਰਤਾ, ਐਦਾਂ ਦਾ ਕਹਿਰ ਉਸ ਕਿਸਾਨੀ ਤੇ ਨਾ ਵਰਤਾਈ ਜਿਹੜੀ ਪਹਿਲਾਂ ਹੀ ਕ੍ਰਾਈਸਿਸ ਦੇ ਵਿੱਚ ਗੁਜ਼ਰ ਰਹੀ ਆ। ਤੁਸੀਂ ਸ਼ਾਰਟ ਵੀ ਦੇਖਦੇ ਹੋਵੋਗੇ ਵਿੱਚ ਚੱਲਦੇ, ਡਿਵਰਸੀਫਿਕੇਸ਼ਨ ਦੀ ਗੱਲ ਕੀਤੀ ਜਾਂਦੀ ਆ, ਤੁਹਾਨੂੰ ਕਣਕ ਦਿਖਾਈ ਆ, ਤੁਹਾਨੂੰ ਮੱਕੀ ਦਿਖਾਈ ਆ, ਤੁਹਾਨੂੰ ਪੁਦੀਨਾ ਦਿਖਾਇਆ ਤੇ ਤੁਹਾਨੂੰ ਸਬਜ਼ੀ ਦਿਖਾਈ ਆ। ਕਣਕ, ਮੱਕੀ, ਸਬਜ਼ੀ, ਪੁਦੀਨਾ, ਚਾਰ ਫਸਲਾਂ ਤੁਹਾਨੂੰ ਦਿਖਾਈਆਂ ਡਿਵਰਸੀਫਿਕੇਸ਼ਨ ਦੀਆਂ, ਚਾਰੇ ਤਬਾਹ ਨੇ। ਹੁਣ ਇਹ ਜਾਣ ਤਾਂ ਜਾਣ ਕਿੱਥੇ, ਕਿਹੜੇ ਖੂਹ ਛਾਲ ਮਾਰ ਲੈਣਾ? ਕੌਣ ਇਹਨਾਂ ਦੀ ਬਾਂਹ ਫੜੂਗਾ, ਕੌਣ ਇਹਨਾਂ ਦੀ ਗੱਲ ਕਰੂਗਾ, ਕੌਣ ਇਹਨਾਂ ਦੀ ਆਵਾਜ਼ ਬਣੂਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਇੱਕ ਵਾਰ ਅਸੀਂ ਫਿਰ ਇੱਥੇ ਗੇੜਾ ਜ਼ਰੂਰ ਮਾਰਾਂਗੇ, ਦੇਖਾਂਗੇ ਇੱਥੇ ਆ ਕੇ ਵੀ ਇਹਨਾਂ ਦੀ ਕਿਸੇ ਨੇ ਬਾਂਹ ਫੜੀ, ਕਿਉਂਕਿ ਵੋਟਾਂ ਦਾ ਟਾਈਮ ਆ, ਵਾਅਦੇ ਤਾਂ ਸਾਰੇ ਕਰਨਗੇ, ਐਲਾਨ ਤਾਂ ਸਾਰਿਆਂ ਵੱਲੋਂ ਹੋਣਗੇ। ਚਲੋ ਧੰਨਵਾਦ ਹੋਊਗਾ ਸਰਕਾਰਾਂ ਦਾ ਜੇ ਇਹ ਸਰਕਾਰਾਂ ਇਹਨਾਂ ਦੀ ਬਾਂਹ ਫੜ ਕੇ ਜੇਬਾਂ ਦੇ ਵਿੱਚ ਚਾਰ ਛਿੱਲੜ ਪਾ ਦੇਣਗੇ, ਕਿਉਂਕਿ ਕਬੀਲਦਾਰੀ ਸਾਰੀ ਸਿਰ ਤੇ ਖੜੀ ਆ। ਪਿਛਲੇ ਠੇਕੇ ਦਿੱਤੇ ਗਏ ਆ, ਅਗਲੇ ਠੇਕੇ ਇਹਨਾਂ ਨੇ ਦੇਣੇ ਆ। ਠੇਕੇ ਕੀ ਚੋਂ ਦੇਣੇ ਸੀ? ਇਹ ਕਣਕ ਦੇ ਵਿੱਚੋਂ। ਇਹ ਕਣਕ ਚੋਂ ਠੇਕੇ ਦੇਣੇ ਸੀ, ਇਹ ਕਣਕ ਚੋਂ ਕਬੀਲਦਾਰੀ ਤੋਰਨੀ ਸੀ, ਕਿਸੇ ਨੇ ਬੱਚੇ ਦਾ ਵਿਆਹ ਕਰਨਾ ਸੀ, ਕਿਸੇ ਨੇ ਬੱਚੇ ਦੀ ਫੀਸ ਭਰਨੀ ਸੀ। ਤਾਂ ਪਰ ਉਹ ਚੀਜ਼ਾਂ ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕਰਨਗੇ ਤਾਂ ਵਿਚਾਰੇ ਕਿਵੇਂ ਕਰਨਗੇ।
ਦੁੱਖ ਹੈ ਇਸ ਗੱਲ ਦਾ ਕਿ ਸ਼ਾਇਦ ਸਾਡੇ ਕੋਈ ਇੱਦਾਂ ਦਾ ਸਿਸਟਮ ਹੀ ਨਹੀਂ ਅੱਜ ਤੱਕ ਬਣ ਸਕਿਆ ਕਿ ਜਦ ਨੁਕਸਾਨ ਹੋਵੇ ਤਾਂ ਉਹਦੀ ਸੌ ਦੀ ਸੌ ਪਰਸੈਂਟ ਭਰਪਾਈ ਹੋ ਸਕੇ। ਇਹ ਗੱਲ ਦੀ ਸ਼ਾਇਦ ਹਜੇ ਤੱਕ ਸਾਡੇ ਸਿਸਟਮ ਦੇ ਵਿੱਚ ਕਹਿ ਲਓ, ਸਾਡੇ ਦੇਸ਼ ਦੇ ਵਿੱਚ ਕਹਿ ਲਓ, ਹਜੇ ਤੱਕ ਇੱਦਾਂ ਦਾ ਕੋਈ ਸਿਸਟਮ ਨਹੀਂ ਬਣ ਸਕਿਆ ਨੁਕਸਾਨਾਂ ਦੀ ਸੌ ਪਰਸੈਂਟ ਭਰਪਾਈ ਹੋ ਸਕੇ। ਇਹ ਚੀਜ਼ਾਂ ਨੂੰ ਹੋਰਾਂ ਤੱਕ ਵੀ ਪਹੁੰਚਾਇਓ, ਸਰਕਾਰ ਦੇ ਕੰਨਾਂ ਤੱਕ ਵੀ ਪਹੁੰਚੇ, ਤਾਂ ਕਿ ਇਹ ਚੀਜ਼ਾਂ ਨੂੰ ਛੇਤੀ ਤੋਂ ਛੇਤੀ ਇਹਦੀ ਗਿਰਦਾਵਰੀ ਕਰਕੇ ਜਿਹੜਾ ਨੁਕਸਾਨ ਦੀ ਭਰਪਾਈ ਆ ਉਹ ਹੋ ਜਾਵੇ। ਕਿਉਂਕਿ ਅਗਰ ਕਿਉਂਕਿ ਇਹ ਕਣਕ ਨੇ ਮੰਡੀ ਦੇ ਵਿੱਚ ਚਲੇ ਜਾਣਾ ਸੀ, ਕਣਕ ਨੇ ਮੰਡੀ 'ਚ ਚਲੇ ਜਾਣਾ ਸੀ, ਦੋ ਚਾਰ ਦਿਨਾਂ 'ਚ ਤੁਲ ਜਾਣਾ ਸੀ, ਚਾਰ ਪੈਸੇ ਜਿਹੜੇ ਕਣਕ ਦੇ ਆਉਣੇ ਸੀ ਕਿਸਾਨਾਂ ਦੀ ਜੇਬ 'ਚ ਪੈ ਜਾਣੇ ਸੀ, ਪਰ ਉਹ ਜੇਬ 'ਚੋਂ ਨਿਕਲ ਚੁੱਕੇ ਆ। ਠੀਕ ਹੈ ਜੀ। ਤਾਂ ਹੁਣ ਮੰਨ ਕੇ ਚੱਲੋ ਤੁਸੀਂ ਇਹ ਚੀਜ਼ ਨੂੰ ਕਿ ਹੁਣ ਇਹ ਕਿਸਾਨਾਂ ਨੇ ਆਪਣੀ ਕਬੀਲਦਾਰੀ ਤੋਰਨੀ ਆ। ਸਰਕਾਰਾਂ ਤੱਕ ਬੇਨਤੀ ਆ, ਕੋਸ਼ਿਸ਼ ਕਰਿਓ ਇਹਨਾਂ ਨੂੰ ਮੁਆਵਜ਼ਾ ਦੇਣ ਦੀ, ਤਾਂ ਕਿ ਮੁਆਵਜ਼ਾ ਇਹਨਾਂ ਦੇ ਛੇਤੀ ਤੋਂ ਛੇਤੀ ਜੇਬ 'ਚ ਪੈ ਸਕੇ। ਜੇਬ 'ਚ ਪੈ ਸਕੇ ਤਾਂ ਇਹਨਾਂ ਨੂੰ ਸੰਤੁਸ਼ਟੀ ਹੋ ਜਾਏ, ਇਹਨਾਂ ਦੀ ਕਬੀਲਦਾਰੀ ਚੱਲਦੀ ਹੋ ਜੇ। ਕਿਉਂਕਿ ਠੇਕੇ 'ਤੇ ਜ਼ਮੀਨ ਲੈਣਾ ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਮਜਬੂਰੀ ਹੁੰਦੀ ਆ। ਇੱਕ ਪਿੰਡਾਂ ਦੇ ਵਿੱਚ ਆਮ ਤੌਰ 'ਤੇ ਕਿਹਾ ਜਾਂਦਾ ਕਿ ਆੜ੍ਹਤੀਆ ਵੀ ਤਦ ਹੀ ਹੱਥ ਪਾਉਂਦਾ ਜੇ ਚਾਰ ਦਾਣੇ ਆੜ੍ਹਤੀਆਂ ਦੀ ਦੁਕਾਨ ਮੂਹਰੇ ਕਿਸਾਨ ਲੈ ਜਾਂਦਾ ਹੈਗਾ, ਤਾਂ ਹੀ ਆੜ੍ਹਤੀਆ ਚਾਰ ਛਿੱਲੜ ਉਧਾਰੇ ਉਸ ਕਿਸਾਨ ਨੂੰ ਦਿੰਦਾ, ਵਿਆਜੂ ਉਸ ਕਿਸਾਨ ਨੂੰ ਦਿੰਦਾ, ਚੱਲ ਭਾਈ ਤੂੰ ਕਬੀਲਦਾਰੀ ਤੋਰ ਲਾ, ਤੇਰੀ ਕਣਕ ਆਉਣ ਵਾਲੀ ਆ, ਤੇਰਾ ਝੋਨਾ ਆਉਣ ਵਾਲਾ। ਪਰ ਕਣਕ ਆ ਜਿਹੜੀ ਹੁਣ ਮੰਡੀਆਂ ਦੇ ਵਿੱਚ ਇਹ ਨਹੀਂ ਲਿਆ ਸਕਦੇ ਕਿਉਂਕਿ ਨੁਕਸਾਨ ਸੌ ਪਰਸੈਂਟ ਆ। ਤੂੜੀ ਆ, ਬੁਰਾ ਹਾਲ ਆ ਤੂੜੀ ਦਾ, ਰੇਟ ਬਿਲਕੁਲ ਡਾਊਨ ਆ, ਪੱਲੇ ਨਹੀਂ ਪੈ ਰਿਹਾ। ਕਿਸਾਨ ਕਹਿ ਰਿਹਾ ਵੀ ਖਰਚਾ ਸਾਡੇ ਸਿਰ ਪੈ ਰਿਹਾ। ਤਾਂ ਹੁਣ ਇਹ ਚੀਜ਼ਾਂ ਨੂੰ ਕਿਵੇਂ ਮੈਨੇਜ ਕਰਨਗੇ ਇਹ ਤਾਂ ਇਹ ਜਾਣਦੇ ਨੇ ਜਾਂ ਇਹਨਾਂ ਦਾ ਪਰਮਾਤਮਾ ਜਾਣਦਾ। ਸਾਡੀ ਤਾਂ ਆਸ ਤੇ ਅਰਦਾਸ ਉਹ ਦਾਤੇ ਤੱਕ ਆ, ਦਾਤਿਆ ਸੁੱਖ ਵਰਤਾਈ, ਦਾਤਿਆ ਸੁੱਖ ਰੱਖੀ ਇਹਨਾਂ ਕਿਸਾਨਾਂ ਦੇ ਉੱਪਰ। ਇਹ ਦੇਸ਼ ਦੀ ਰੀੜ੍ਹ ਦੀ ਹੱਡੀ ਨੇ, ਜਦ ਰੀੜ੍ਹ ਦੀ ਹੱਡੀ ਟੁੱਟੇਗੀ ਨਾ ਤਾਂ ਬਹੁਤ ਮੁਸ਼ਕਲ ਹੋ ਜਾਏਗਾ। ਵੱਡਾ ਹਿੱਸਾ ਜੀ ਡੀ ਪੀ ਦੇ ਵਿੱਚ ਕਿਸਾਨੀ ਦਾ ਗਾ, ਵੱਡਾ ਯੋਗਦਾਨ ਆ ਦੇਸ਼ ਦੇ ਵਿੱਚ। ਅਨਾਜ ਦੇ ਭੰਡਾਰ ਇਹਨਾਂ ਨੇ ਭਰੇ ਨੇ ਆਪਦੇ ਲੱਕ ਭੰਨ ਕੇ, ਤਾਂ ਕੋਸ਼ਿਸ਼ ਕਰਿਓ ਅਨਾਜ ਦੇ ਭੰਡਾਰ ਭਰਨ ਵਾਲਿਆਂ ਦੀਆਂ ਜੇਬਾਂ ਭਰ ਦਿਓ। ਇਹ ਸਾਡੀ ਅਪੀਲ ਆ ਉਹਨਾਂ ਦਾਨੀ ਸੱਜਣਾ ਤੱਕ ਵੀ, ਉਹਨਾਂ ਲੋਕਾਂ ਤੱਕ ਜਿਹੜੇ ਇਹ ਲੋਕ ਇਹ ਚੀਜ਼ ਨੂੰ ਦੇਖ ਰਹੇ ਨੇ, ਤੇ ਇਹ ਲੋਕਾਂ ਤੱਕ ਪਹੁੰਚ ਕਰਿਓ ਤਾਂ ਕਿ ਇਹ ਲੋਕਾਂ ਦਾ ਜਿਹੜਾ ਸਹਾਰਾ ਆਪਾਂ ਬਣ ਸਕੀਏ। ਧੰਨਵਾਦ ਆ। ਕੈਮਰਾਮੈਨ Sukhi Rampura ਦੇ ਨਾਲ ਤੁਸੀਂ ਜੁੜੇ ਰਹੋ on punjab ਟੀਵੀ ਦੇ ਨਾਲ। ਧੰਨਵਾਦ।